ਕਿ ਜਦੋਂ ਸਿੱਖਾਂ ਦੇ ਜੀਵਨ ਦੇ ਵਿੱਚ ਕੋਈ ਮਸਲਾ ਬਣਦਾ ਹੈ, ਕੋਈ ਔਕੜ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ ਦੁਬਿਧਾ ਪੈਂਦੀ ਹੈ, ਤੇ ਸਿੱਖ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਗੁਰੂ ਅੱਗੇ ਅਰਦਾਸਾਂ ਸੋਧ ਕੇ ਹੁਕਮਨਾਮਾ ਲੈਂਦੇ ਸੀ ਤੇ ਉਸ ਹੁਕਮਨਾਮੇ ਤੇ ਪੂਰਨ ਭਰੋਸਾ ਰੱਖਦੇ ਸੀ ਕਿ ਜਿਹੜਾ ਮੇਰੇ ਗੁਰੂ ਨੇ ਬਚਨ ਕਹਿ ਦਿੱਤਾ ਇਹ ਜੁਗੋ ਜੁਗ ਅਟਲ ਹੈ, ਤੇ ਉਹ ਉਸ ਗੁਰੂ ਦੇ ਉਪਦੇਸ਼ ਦੇ ਅਨੁਸਾਰ ਆਪਣਾ ਜੀਵਨ ਜਿਉਣ ਦਾ ਯਤਨ ਕਰਦੇ ਸੀ। ਸਤਾਰਾਂ ਸੌ ਤਰੇਹਠ ਈਸਵੀ ਦੀ ਗੱਲ ਹੈ, ਅਕਾਲ ਤਖਤ ਸਾਹਿਬ ਦੀ ਧਰਤੀ ਤੇ ਜਥਾ ਆਇਆ ਹੋਇਆ ਤੇ ਇੱਕ ਪਠਾਨ ਬ੍ਰਾਹਮਣ ਆਉਂਦਾ ਹੈ। ਉਹ ਆ ਕੇ ਬੇਨਤੀ ਕਰਦਾ ਜਥੇ ਦੇ ਸਿੰਘਾਂ ਨੂੰ ਕਿ ਮੇਰੀ ਪਤਨੀ ਨੂੰ ਕਸੂਰ ਦੇ ਹਾਕਮ ਉਸਮਾਨ ਖਾਨ ਨੇ ਜ਼ਬਰਦਸਤੀ ਚੁੱਕ ਲਿਆ ਹੈ ਤੇ ਮੇਰੀ ਮਦਦ ਕਰੋ। ਸਿੱਖ ਕਹਿਣ ਲੱਗੇ, ਕੁਝ ਸਿੱਖਾਂ ਨੇ ਆਖਿਆ ਕਿ ਸਾਡੇ ਕੋਲ ਇੰਨੀ ਫੌਜ ਨਹੀਂ, ਇੰਨਾ ਪ੍ਰਬੰਧ ਨਹੀਂ ਕਿ ਉਹਦੇ ਨਾਲ ਮੁਕਾਬਲਾ ਕਰ ਸਕੀਏ। ਉਹਨੇ ਅਰਜ਼ ਕੀਤੀ ਹੱਥ ਜੋੜ ਕੇ, ਕਹਿੰਦੇ ਤੇ ਗੁਰੂ ਨਾਨਕ ਦਾ ਦਰ ਹੈ ਤੇ ਜੇ ਮੈਂ ਇੱਥੋਂ ਖਾਲੀ ਮੁੜ ਗਿਆ ਤੇ ਮੇਰੀ ਬਾਂਹ ਕੌਣ ਫੜੇਗਾ, ਕਿਰਪਾ ਕਰੋ ਤੇ ਮੇਰੀ ਮਦਦ ਕੀਤੀ ਜਾਵੇ। ਹਰੀ ਸਿੰਘ ਨਾਮ ਦਾ ਇੱਕ ਸਰਦਾਰ ਉੱਠਿਆ, ਉਹ ਕਹਿੰਦਾ ਕਿ ਮੈਂ ਇਸ ਬ੍ਰਾਹਮਣ ਦੀ ਮਦਦ ਕਰਾਂਗਾ। ਕੁਝ ਸਿੱਖਾਂ ਨੇ, ਕੁਝ ਜਿਹੜੇ ਸਰਦਾਰ ਸੀ ਉਹਨਾਂ ਨੇ ਵਿੱਚ ਚਲੋ ਕਿਉਂਕਿ ਸਾਰਾ ਕੁਝ ਵੇਖਣਾ ਪੈਂਦਾ ਹੈ, ਕਹਿੰਦੇ ਕਿ ਆਪਣੇ ਕੋਲ ਸੈਨਾ ਘੱਟ ਹੈ। ਜਥੇਦਾਰ ਜਿਹੜੇ ਸੀ ਉਹਨਾਂ ਨੇ ਇੱਕ ਫੈਸਲਾ ਕੀਤਾ, ਕਹਿੰਦੇ ਜੇ ਆਪਣੇ ਮਨ ਵਿੱਚ ਦੁਚਿੱਤੀ ਹੈ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਪੁੱਛ ਲਈਏ ਕਿ ਸਤਿਗੁਰੂ ਜੀ ਦਾ ਕੀ ਹੁਕਮ ਹੈ। ਤੇ ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ, ਅਰਦਾਸਾ ਸੋਧਿਆ, ਸਤਿਗੁਰੂ ਇਹ ਬ੍ਰਾਹਮਣ ਆਇਆ ਹੈ, ਇਹਦੇ ਤੇ ਮੁਸੀਬਤ ਬਣੀ ਹੈ ਤੇ ਤੁਸੀਂ ਹੁਕਮ ਕਰੋ ਕਿ ਸਿੱਖਾਂ ਨੂੰ, ਸਰਦਾਰਾਂ ਨੂੰ, ਜਥੇਦਾਰਾਂ ਨੂੰ ਕੀ ਹੁਕਮ ਹੈ। ਤੇ ਉਸ ਦਿਨ ਕਹਿੰਦੇ ਹੁਕਮਨਾਮਾ ਆਇਆ ਸੀ, ਆ ਹੁਣੇ ਵਾਰ ਸਰਵਣ ਕੀਤੀ ਨਾ ਬਸੰਤ ਕੀ ਵਾਰ ਦੇ ਵਿੱਚੋਂ, ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਵਾ, ਆਪਣੇ ਚਰਨ ਜਪਾਇਣ ਵਿੱਚ ਦਇਓ ਖੜੋਆ, ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਿਰੋਆ, ਦਿਨ ਰੈਣ ਨਾਮ ਧਿਆਏ ਦਾ ਫਿਰ ਪਾਏ ਨਾ ਮੋਆ, ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਵਾ। ਹੁਕਮਨਾਮਾ ਲਿਆ ਤੇ ਸਰਦਾਰ ਘੋੜਿਆਂ ਤੇ ਸਵਾਰ ਹੋ ਕੇ ਤੁਰ ਪਏ। ਕਿਸੇ ਨੇ ਰਸਤੇ ਵਿੱਚੋਂ ਆਖਿਆ, ਸਰਦਾਰੋ ਤੁਰ ਤੇ ਪਏ ਹੋ ਕਸੂਰ ਨੂੰ ਜਿੱਤਣ, ਪਰ ਚੇਤੇ ਰੱਖਿਓ ਉਹ ਉਸ ਇਲਾਕੇ ਦਾ ਹਾਕਮ ਹੈ, ਉਹ ਕਿਲਿਆਂ ਦਾ ਮਾਲਕ ਹੈ, ਉਹਦੇ ਕੋਲ ਬੇਅੰਤ ਫੌਜ ਹੈ ਤੇ ਤੁਸੀਂ ਗਿਣਤੀ ਦੇ ਸਿੰਘ ਉਹਦਾ ਕੀ ਵਿਗਾੜੋਗੇ? ਤੇ ਸਿੱਖਾਂ ਨੇ ਜਵਾਬ ਦਿੱਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਦਈ ਆਵਾਜ਼ ਸੋਈ ਕਰੈਗੋ ਹਮਰੇ ਕਾਜ। ਕਹਿੰਦੇ ਗੁਰੂ ਗ੍ਰੰਥ ਸਾਹਿਬ ਨੇ ਹੁਕਮ ਦੇ ਦਿੱਤਾ ਹੈ ਕਿ ਜਿਨ੍ਹਾਂ ਨੇ ਪੰਜ ਮਹਾਬਲੀ ਯੋਧਿਆਂ ਨੂੰ ਕਾਬੂ ਕਰ ਲਿਆ ਹੋਵੇ ਉਹਨਾਂ ਦੇ ਵਾਸਤੇ ਕਸੂਰ ਜਿੱਤਣਾ ਵੱਡੀ ਗੱਲ ਨਹੀਂ। ਗੁਰੂ ਗ੍ਰੰਥ ਸਾਹਿਬ ਸਾਡੀ ਮਦਦ ਕਰਨਗੇ ਤੇ ਅਸੀਂ ਕਸੂਰ ਫਤਿਹ ਕਰਕੇ ਆਵਾਂਗੇ। ਤੇ ਸੱਚ ਕਰਕੇ ਜਾਣਿਓ, ਫਿਰ ਉਹ ਯੋਧੇ ਗਏ, ਕਸੂਰ ਨੂੰ ਫਤਿਹ ਕੀਤਾ, ਉਸਮਾਨ ਖਾਨ ਨੂੰ ਸੋਧਾ ਲਾਇਆ ਤੇ ਉਸ ਬ੍ਰਾਹਮਣ ਦੀ ਪਤਨੀ ਨੂੰ ਛੁਡਾ ਕੇ ਲੈ ਆਏ ਸੀ। ਕਿਉਂ? ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਤੇ ਹੁਕਮਨਾਮੇ ਤੇ ਭਰੋਸਾ ਕਰ ਲਿਆ। ਨਨਕਾਣਾ ਸਾਹਿਬ।